ਕਬੱਡੀ ਖੇਡ ਦੇ ਪੂਰੀ ਦੁਨੀਆ ਦੇ ਸੁਪਰਸਟਾਰ ਧਾਵੀ ਦੇਵੀ ਦਿਆਲ ਦੀ ਗੱਲ ਅਰਜ਼ ਕਰਨ ਲੱਗਿਆ। ਉਮੀਦ ਹੈ ਕਿ ਬੜੇ ਪਿਆਰ ਦਾ ਸਬੂਤ ਦਿਓਗੇ। ਜਦੋਂ ਕਬੱਡੀ ਦੀ ਗੱਲ ਚੱਲੇ, ਸੱਥਾਂ ਵਿੱਚ ਹੁੰਦੀ ਬੱਲੇ ਬੱਲੇ। ਜਦੋਂ ਕਬੱਡੀ ਦੀ ਗੱਲ ਚੱਲੇ, ਸੱਥਾਂ ਵਿੱਚ ਹੁੰਦੀ ਬੱਲੇ ਬੱਲੇ। ਰੇਡਾਂ ਕਹਿਣ ਕਮਾਲ ਦੀਆਂ, ਪਿੰਡਾਂ ਵਿੱਚ ਗੱਲਾਂ ਚੱਲਦੀਆਂ ਕੁੱਬੇ ਦੇ ਦੇਵੀ ਦਿਆਲ ਦੀਆਂ। ਸੱਥਾਂ ਵਿੱਚ ਗੱਲਾਂ ਹੁੰਦੀਆਂ ਕੁੱਬੇ ਦੇ ਦੇਵੀ ਦਿਆਲ ਦੀਆਂ। ਪਿੰਡਾਂ ਵਿੱਚ ਗੱਲਾਂ ਚੱਲਦੀਆਂ ਕੁੱਬੇ ਦੇ ਦੇਵੀ ਦਿਆਲ ਦੀਆਂ। ਦੇਵੀ ਦਿਆਲ ਦੇ ਆਸ਼ਿਕ ਸਾਰੇ, ਹਰ ਇੱਕ ਦਰਸ਼ਕ ਤਾੜੀ ਮਾਰੇ। ਦੇਵੀ ਦਿਆਲ ਦੇ ਆਸ਼ਿਕ ਸਾਰੇ, ਹਰ ਇੱਕ ਦਰਸ਼ਕ ਤਾੜੀ ਮਾਰੇ। ਨਹੀਂ ਪਈਆਂ ਕਿਸੇ ਤੋਂ ਰੇਡਾਂ ਇਸ ਚੋਬਰ ਦੇ ਨਾਲ ਦੀਆਂ। ਪਿੰਡਾਂ ਵਿੱਚ ਗੱਲਾਂ ਚੱਲਦੀਆਂ ਕੁੱਬੇ ਦੇ ਦੇਵੀ ਦਿਆਲ ਦੀਆਂ। ਸੱਥਾਂ ਵਿੱਚ ਗੱਲਾਂ ਚੱਲਦੀਆਂ ਕੁੱਬੇ ਦੇ ਦੇਵੀ ਦਿਆਲ ਦੀਆਂ। ਮਕੇਸਰ ਦੇਵੀ ਦਾ ਫਰਜ਼ੰਦ ਬਈ, ਬਾਪੂ ਇਸ ਦਾ ਹੈ ਅਮੀ ਚੰਦ ਬਈ। ਮਕੇਸਰ ਦੇਵੀ ਦਾ ਫਰਜ਼ੰਦ ਬਈ, ਬਾਪੂ ਇਸ ਦਾ ਹੈ ਅਮੀ ਚੰਦ ਬਈ। ਮਾਪਿਆਂ ਤੋਂ ਲਈਆਂ ਅਸੀਸਾਂ, ਮਾਪਿਆਂ ਤੋਂ ਲਈਆਂ ਅਸੀਸਾਂ, ਪੂਰੀ ਸਾਂਭ ਸੰਭਾਲ ਦੀਆਂ। ਪਿੰਡਾਂ ਵਿੱਚ ਚੱਲਦੀਆਂ ਗੱਲਾਂ ਕੁੱਬੇ ਦੇ ਦੇਵੀ ਦਿਆਲ ਦੀਆਂ। ਸੱਥਾਂ ਵਿੱਚ ਹੁੰਦੀਆਂ ਗੱਲਾਂ ਕੁੱਬੇ ਦੇ ਦੇਵੀ ਦਿਆਲ ਦੀਆਂ। ਮਿਹਨਤਾਂ ਨਾਲ ਸਰੀਰ ਨੂੰ ਗੱਠਿਆ, ਤਾਈਓ ਜੱਗ ਤੋਂ ਨਾਮਣਾ ਖੱਟਿਆ। ਮਿਹਨਤਾਂ ਨਾਲ ਸਰੀਰ ਨੂੰ ਗੱਠਿਆ, ਤਾਈਓ ਜੱਗ ਤੋਂ ਨਾਮਣਾ ਖੱਟਿਆ। ਦੁਨੀਆ ਸਿਫਤਾਂ ਕਰਦੀ, ਦੁਨੀਆ ਸਿਫਤਾਂ ਕਰਦੀ, ਕੀਤੀ ਕਾਇਮ ਮਿਸਾਲ ਦੀਆਂ। ਪਿੰਡਾਂ ਵਿੱਚ ਗੱਲਾਂ ਚੱਲਦੀਆਂ ਕੁੱਬੇ ਦੇ ਦੇਵੀ ਦਿਆਲ ਦੀਆਂ। ਸੱਥਾਂ ਵਿੱਚ ਗੱਲਾਂ ਹੁੰਦੀਆਂ ਕੁੱਬੇ ਦੇ ਦੇਵੀ ਦਿਆਲ ਦੀਆਂ। ਮਾਰੀਆਂ ਮੱਲਾਂ ਵਿਦੇਸ਼ੀ ਵੱਡੀਆਂ, ਜਾ ਇੰਗਲੈਂਡ 'ਚ ਝੰਡੀਆਂ ਗੱਡੀਆਂ। ਮਾਰੀਆਂ ਮੱਲਾਂ ਵਿਦੇਸ਼ੀ ਵੱਡੀਆਂ, ਜਾ ਇੰਗਲੈਂਡ 'ਚ ਝੰਡੀਆਂ ਗੱਡੀਆਂ। ਸਿਫਤਾਂ ਉੱਨੀ ਸੌ ਚੁਹੱਤਰ ਵਾਲੇ ਸਾਲ ਦੀਆਂ। ਪਿੰਡਾਂ ਵਿੱਚ ਗੱਲਾਂ ਚੱਲਦੀਆਂ ਕੁੱਬੇ ਦੇ ਦੇਵੀ ਦਿਆਲ ਦੀਆਂ। ਸੱਥਾਂ ਵਿੱਚ ਗੱਲਾਂ ਹੁੰਦੀਆਂ ਕੁੱਬੇ ਦੇ ਦੇਵੀ ਦਿਆਲ ਦੀਆਂ।
ਸੱਚੇ ਰੱਬ ਨੇ ਰਹਿਮ ਕਮਾਏ, ਦੇਵੀ ਦਿਆਲ ਦੇ ਭਾਗ ਜਗਾਏ। ਸੱਚੇ ਰੱਬ ਨੇ ਰਹਿਮ ਕਮਾਏ, ਦੇਵੀ ਦਿਆਲ ਦੇ ਭਾਗ ਜਗਾਏ। ਜੈਲੀ ਦੌਲਤ ਪੁਰੀਆ ਦੱਸਦਾ ਸੁਪਰ ਸਟਾਰ ਦੇ ਹਾਲ ਦੀਆਂ। ਪਿੰਡਾਂ ਵਿੱਚ ਗੱਲਾਂ ਚੱਲਦੀਆਂ ਕੁੱਬੇ ਦੇ ਦੇਵੀ ਦਿਆਲ ਦੀਆਂ। ਸੱਥਾਂ ਵਿੱਚ ਗੱਲਾਂ ਹੁੰਦੀਆਂ ਕੁੱਬੇ ਦੇ ਦੇਵੀ ਦਿਆਲ ਦੀਆਂ। ਪਿੰਡਾਂ ਵਿੱਚ ਗੱਲਾਂ ਚੱਲਦੀਆਂ ਕੁੱਬੇ ਦੇ ਦੇਵੀ ਦਿਆਲ ਦੀਆਂ।